Sorry sir, ਇੱਕ ਮਿੰਟ।
ਦੇਖੋ ਤੁਸੀਂ ਕਿੱਡਾ ਵਧੀਆ ਮਾਹੌਲ ਹੈ, ਨਹਿਰ ਦੇ ਕਿਨਾਰੇ ਵਧੀਆ ਚਾਹ। ਬਠਿੰਡੇ ਆਏ ਹੋਗੇ ਤੇ ਰੁਪਿੰਦਰ ਸਿੰਘ ਬਰਾੜ ਸਾਡੇ ਨਾਲ ਹੋਣ ਤੇ ਚਾਹ ਨਾ ਪੀ ਕੇ ਜਾਈਏ, ਕਿਵੇਂ ਹੋ ਸਕਦਾ? ਤੁਹਾਨੂੰ ਪਤਾ ਹੀ ਹੈ, ਚਾਹ ਦੇ ਸ਼ੌਕੀਨ ਇੱਥੋਂ ਚਾਹ ਪੀਣਗੇ ਤੇ ਬੱਠਲ ਤੇਜ਼ਾਬ ਦਾ ਘਰੇ ਆ ਕੇ ਬਣਾਉਣਗੇ ਇਹ। ਹਾਂ ਠੀਕ ਹੈ ਜੀ, ਵਧੀਆ। ਹੋਰ ਬਾਈ ਜੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ। ਬਹੁਤ ਖੂਬਸੂਰਤ ਨਜ਼ਾਰਾ। ਅਸੀਂ ਇਸ ਵਕਤ ਹੈਗੇ ਹਾਂ ਜੀ ਦੋਦੇ ਨਹਿਰਾਂ ਤੇ। ਇੱਕ ਆਪਾਂ video ਬਣਾ ਰਹੇ ਹਾਂ, ਬੜੀ ਵਧੀਆ video ਹੈ। ਜਿੰਨੇ ਵੀ ਬੱਚੇ ਜਿਹੜੇ ਪੜ੍ਹਦੇ ਆਪਣੇ ਕਿਸੇ ਵੀ ਬਾਹਰਲੇ ਮੁਲਕ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਿੱਥੇ ਪੜ੍ਹਦੇ ਆ, ਤੁਹਾਨੂੰ ਪਤਾ ਵੀ ਕ੍ਰਾਈਮ ਬਹੁਤ ਜ਼ਿਆਦਾ ਅੱਜ ਕੱਲ੍ਹ, ਬਹੁਤ ਜ਼ਿਆਦਾ। ਅਤੇ ਆਪਾਂ ਰੋਜ਼ ਮੰਦਭਾਗੀਆਂ ਘਟਨਾਵਾਂ ਸੁਣਦੇ ਵੀ ਹਾਂ, ਖਬਰਾਂ 'ਤੇ ਵੇਖਦੇ ਵੀ ਹਾਂ। ਅਤੇ ਇੱਕ ਅਜਿਹੀ ਘਟਨਾ ਹੋਈ ਸੀ ਕਾਫੀ ਸਮਾਂ ਪਹਿਲਾਂ, ਸਿਕਿਉਰਿਟੀ ਗਾਰਡ ਸੀ ਸਰਦਾਰ ਭਰਾ ਆਪਣਾ। ਮੇਰੇ ਉੱਚੀ ਬੋਲਣ ਦਾ ਕਾਰਨ ਇਹੀ ਹੈ ਵੀ ਬਰਾੜ ਸਾਹਿਬ ਗੱਲ ਕਰ ਰਹੇ ਸੀ, ਚੁੱਪ ਕਰਾਤੇ ਆਪਾਂ। ਜਦੋਂ ਕੈਮਰਾ ਚੱਲਦਾ ਬਰਾੜ ਸਾਹਿਬ ਉਹਦੀ ਚੁੱਪ ਕਰ ਜਾਂਦੇ ਆ। ਅਤੇ ਹੁਣੇ ਹੁਣੇ ਸਾਨੂੰ ਖਬਰ ਮਿਲੀ, ਇਸ ਤਾਂ ਜਾ ਰਹੇ ਜ਼ਰੂਰੀ ਕੰਮ, ਪਰ ਇਹ ਪਹਿਲਾਂ ਹੀ ਪਲਾਨ ਸੀ ਬਰਾੜ ਸਾਹਿਬ ਦਾ ਵੀ ਆਪਾਂ ਐਂ ਕਰਕੇ ਆਹ ਸੈਟਿੰਗ ਕਰਨੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਮੇਰੇ ਉੱਚੀ ਬੋਲਣ ਦਾ ਕਾਰਨ ਇਹੀ ਹੈ ਵੀ ਬਰਾੜ ਸਾਹਿਬ ਗੱਲ ਕਰ ਰਹੇ ਸੀ, ਚੁੱਪ ਕਰਾਤੇ ਆਪਾਂ। ਜਦੋਂ ਕੈਮਰਾ ਚੱਲਦਾ ਬਰਾੜ ਸਾਹਿਬ ਉਹਦੀ ਚੁੱਪ ਕਰ ਜਾਂਦੇ ਆ। ਅਤੇ ਹੁਣੇ ਹੁਣੇ ਸਾਨੂੰ ਖਬਰ ਮਿਲੀ, ਇਸ ਤਾਂ ਜਾ ਰਹੇ ਜ਼ਰੂਰੀ ਕੰਮ, ਪਰ ਇਹ ਪਹਿਲਾਂ ਹੀ ਪਲਾਨ ਸੀ ਬਰਾੜ ਸਾਹਿਬ ਦਾ ਵੀ ਆਪਾਂ ਐਂ ਕਰਕੇ ਆਹ ਸੈਟਿੰਗ ਕਰਨੀ ਹੈ, ਕਿਉਂਕਿ ਬਰਾੜ ਸਾਹਿਬ ਨੇ ਡਾਇਰੈਕਟਲੀ ਕਰਨ ਦਿੱਤੇ ਹੋਏ ਸੀ, ਉਹ ਆਪਦੇ ਕੱਪੜੇ ਫੜਨੇ ਸੀ, ਉਸੇ ਚੀਜ਼ ਦਾ ਲਾਹਾ ਉਠਾਇਆ ਜਾ ਰਿਹਾ। ਅਤੇ ਚਲੋ ਹੁਣ ਜਾਂਦੇ ਹਾਂ ਜੀ ਬਠਿੰਡੇ, ਕੱਪੜੇ ਕੁੱਪੜੇ ਫੜਦੇ ਹਾਂ ਅਤੇ ਬਰਾੜ ਸਾਹਿਬ ਤੋਂ ਫਿਰ ਪਾਰਟੀ ਵੀ ਲਈ ਜਾਊਗੀ, ਕਿਉਂਕਿ ਅੱਜ ਸਾਨੂੰ ਜਿਹੜਾ ਨਜਾਇਜ਼ ਬਰਾੜ ਸਾਹਿਬ ਨੇ ਗੇੜਾ ਲਵਾਇਆ, ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਉਹ ਗੇੜੇ ਦਾ ਮੁੱਲ ਤਾਂ ਮੋੜਾਂਗੇ। ਕਿਉਂ ਬਰਾੜ ਸਾਹਿਬ?
ਸਹੀ ਹੈ।
ਹਾਂ, ਚਲੋ ਜੀ, ਮਿਲਦੇ ਹਾਂ ਬਠਿੰਡੇ ਜਾ ਕੇ। ਪਹੁੰਚ ਗਏ ਜੀ ਬਠਿੰਡੇ, ਤੇ ਬਠਿੰਡੇ ਤੋਂ ਬਾਅਦ ਸ਼ਾਇਦ ਸਾਨੂੰ ਜਾਣਾ ਪਵੇ ਜੀ shrimuktsarsahib, ਸਾਡਾ ਜ਼ਿਲ੍ਹਾ, ਉੱਥੇ ਵੀ ਕੰਮ ਆ ਉਹ ਕਰਾਂਗੇ। ਮਿੰਟੋ ਮਿੰਟ ਹੀ ਕੰਮ ਨਿਬੇੜਦੇ ਆ ਕਿਉਂਕਿ ਲੇਟ ਵਾਹਵਾ ਹੋ ਗਏ ਅਸੀਂ। ਚਲੋ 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 ਖਿੱਚ ਕੇ। ਅਸੀਂ ਇਸ ਵਕਤ ਹੈਗੇ ਆ ਜੀ ਆਪਣੇ ਏਸੀ ਮਾਰਕੀਟ ਕੋਲੇ। ਗਾਂਹ ਆ ਗਏ ਜੀ ਆਪਣੇ ਗੁਰਦੇਵ ਸੰਨ ਵਾਲੇ ਬਾਈ ਪਾਰਸ ਜੀ। ਪਹੁੰਚ ਗਏ ਸੀ ਚਾਹ ਵਾਲੇ ਕੋਲੇ। ਬਠਿੰਡੇ ਆਏ ਹੋਗੇ ਤੇ ਰੁਪਿੰਦਰ ਸਿੰਘ ਬਰਾੜ ਸਾਡੇ ਨਾਲ ਹੋਣ ਤੇ ਚਾਹ ਨਾ ਪੀ ਕੇ ਜਾਈਏ, ਕਿਵੇਂ ਹੋ ਸਕਦਾ? ਤੁਹਾਨੂੰ ਪਤਾ ਹੀ ਹੈ, ਚਾਹ ਦੇ ਸ਼ੌਕੀਨ ਇੱਥੋਂ ਚਾਹ ਪੀਣਗੇ ਤੇ ਬੱਠਲ ਤੇਜ਼ਾਬ ਦਾ ਘਰੇ ਆ ਕੇ ਬਣਾਉਣਗੇ ਇਹ।
ਤੁਹਾਨੂੰ ਪਤਾ ਹੀ ਹੈ। ਨਾਲ ਖਾਣਗੇ ਜੀ ਤੋਸ਼ਾ, ਬਹੁਤ ਬੜੀਆ ਚਾय होती है इसकी। ਚਾਹ ਰੈਡੀ ਹੈ, ਜੇ ਨਾ ਰੈਡੀ ਹੋਵੇ ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੈ। ਪੀਨੇ ਆ ਚਾਹ, ਫਿਰ ਕਰਦੇ ਹਾਂ ਗੱਲਬਾਤ। ਬਾਈ ਮੱਟ ਸ਼ੇਰ ਵਾਲੇ ਨੂੰ ਮਿਲਾਉਣ ਲੱਗੇ ਤੁਹਾਨੂੰ, ਆ ਜਾਓ। ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਸਰ?
ਵਧੀਆ, ਹੋਰ ਬਾਈ ਜੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਬਾਈ ਵਧੀਆ ਜੀ?
Sorry sir, ਇੱਕ ਮਿੰਟ।
ਮੈਂ ਆ ਯਾਰ ਪੰਦਰਾਂ ਫੜ ਜਾ ਬਸ। ਵਾਹ ਵੀ ਵਾਹ, ਬਹੁਤ ਖੂਬਸੂਰਤ ਨਜ਼ਾਰਾ। ਅਸੀਂ ਇਸ ਵਕਤ ਹੈਗੇ ਆ ਜੀ ਦੋਦੇ ਨਹਿਰਾਂ ਤੇ, ਢਲਦੀ ਹੋਈ ਸ਼ਾਮ ਤੇ ਆਹ ਚੀਜ਼ਾਂ ਕਿੱਡੀਆਂ ਘੈਂਟ ਲੱਗਦੀਆਂ ਅੱਜ ਕੱਲ੍ਹ, ਇਹ ਫਿਲਮਾਂ 'ਚ ਦੇਖਣ ਨੂੰ ਰਹਿ ਗਈਆਂ, ਵੈਸੇ ਬਹੁਤ ਘੱਟ ਹੈ। ਬਾਈ ਯਾਰ ਕਿਧਰ ਚਾਹ ਬਣਾ ਰਹੇ ਆ, ਪਕੌੜੇ, ਬਹੁਤ ਵਧੀਆ ਖੂਬਸੂਰਤ ਨਜ਼ਾਰਾ। ਹਰੀ ਕੇ ਪੱਤਰਾਂ ਵਾਲੀਆਂ ਨਹਿਰਾਂ ਇਹ। ਆਹ ਰੋਡ ਜਾਂਦੀ ਸਿੱਧੀ bathinda ਤੇ ਆ ਜਾਂਦੀ shrimuktsarsahib. ਆਹ ਦੇਖੋ, ਆਏ ਹੁਣ ਮਤਲਬ ਫਿਲਮਾਂ 'ਚ ਆਪਾਂ ਅਕਸਰ ਵੇਹਣੇ ਆ ਪੁਰਾਣਾ punjab, ਪਾਕਿਸਤਾਨ ਦੇ ਵਿੱਚ ਤੁਹਾਨੂੰ ਅੱਜ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਦਾੜੀ ਵਾਲੇ ਬੋਹੜ, ਬਹੁਤ ਲੰਬੀ ਉਮਰ ਹੈ ਦਰਖਤਾਂ ਦੀ। ਇਧਰ ਸਾਡੇ ਬਜ਼ੁਰਗ ਚਾਹ ਬਣਾ ਰਹੇ ਨੇ। ਵਾਹ ਜੀ ਵਾਹ, ਇੱਕ ਖੂਬਸੂਰਤ ਝਲਕੀ ਹੈ ਪੁਰਾਣੇ punjab ਦੀ।
ਆ ਗੱਡੀ ਆਪਣੀ ਹੋਈ, ਗੱਡੀ ਵਾਲਾ ਕਿੱਧਰ ਗਿਆ?
ਵਾਹ ਜੀ ਵਾਹ, ਦੇਖੋ ਤੁਸੀਂ ਕਿੱਡਾ ਵਧੀਆ ਮਾਹੌਲ ਹੈ, ਨਹਿਰ ਦੇ ਕਿਨਾਰੇ ਵਧੀਆ ਚਾਹ,
ਉਹ ਟਰਾਲਾ ਆ ਗਿਆ ਦਾ ਬਾਈ ਯਾਰ। ਮੈਂ ਕਿਹਾ ਉਹ ਟਰਾਲਾ ਆ ਗਿਆ, ਮਾੜੀ ਸਾਈਡ ਤੇ ਕਰਨੀ ਸੀ ਗੱਡੀ।
ਮਨ ਖੁਸ਼ ਹੋ ਗਿਆ ਦੇਖ ਕੇ।
ਹਾਂ ਹਾਂ ਹਾਂ।
ਵਾਹ ਜੀ ਵਾਹ, ਤੁਸੀਂ ਐਂ ਵੇਖੋ ਵੀ ਚੱਲ ਹੁਣ ਤਾਂ ਹਜੇ ਠੰਡ ਹੈ, ਗਰਮੀ ਦੇ ਵਿੱਚ ਵੀ ਇੱਥੇ ਬੜਾ ਸਕੂਨ ਮਿਲਦਾ ਹੋਣਾ ਬੈਠ ਕੇ। ਬਾਈ ਬਣਾ ਰਿਹਾ ਚਾਹ, ਵਾਹ ਵੀ ਵਾਹ, ਕਿਆ ਨਜ਼ਾਰਾ ਹੈ। ਮੈਂ ਕਿਹਾ ਯਾਰ ਜਗ੍ਹਾ ਤੁਹਾਡੀ ਲੋਕੇਸ਼ਨ ਬੜੀ ਘੈਂਟ ਆ ਨਾ।
ਹਾਂਜੀ ਵੀਰ ਜੀ, ਹਾਂਜੀ।
ਗਏ ਠੰਡ ਦੇ ਵਿੱਚ ਚਲੋ ਠੀਕ ਹੈ, ਗਰਮੀ 'ਚ ਬੜਾ ਨਜ਼ਾਰਾ ਆਉਂਦਾ ਨਾ ਬੈਠ ਕੇ, ਵਧੀਆ ਹਵਾ ਪੂਰੀ ਹੈ ਨਾ। ਇਹ ਚੀਜ਼ਾਂ ਆਪਣੇ punjab 'ਚ ਬਹੁਤ ਘੱਟ ਰਹਿ ਗਈਆਂ, ਬਹੁਤ ਵਧੀਆ ਹੈ। ਪਾਕਿਸਤਾਨ 'ਚ ਤਾਂ ਬਹੁਤ ਹੁਣ ਇਹ ਚੀਜ਼ਾਂ, ਪਰ ਆਪਣੇ ਦਰਖਤ ਨਹੀਂ ਛੱਡੇ, ਪੱਟ ਪੱਟ ਕੇ ਰੋਡਾਂ ਬਣਾ ਤੀਆਂ। ਚਲੋ ਰੋਡਾਂ ਬਣਾਉਣੀਆਂ ਵੀ ਜ਼ਰੂਰੀ ਹੈ, ਡਿਵੈਲਪਮੈਂਟ ਹੋਊਗੀ ਤਾਂ ਫੇਰ ਹੀ ਚਲੋ ਵਿਕਾਸ ਵੱਧਦਾ, ਪਰ ਐਂ ਆ ਵੀ ਨਾਲ ਦਰਖਤ ਲਾਓ, ਉਹਨਾਂ ਨੂੰ ਵੱਡਾ ਵੀ ਕਰੋ, ਕਿਉਂਕਿ ਇਹ ਹੁਣ ਪੱਟਿਆ ਗਿਆ ਤਾਂ ਬਹੁਤ ਸਾਲਾਂ ਵਿੱਚ ਦੀ ਮੈਨੂੰ ਲੱਗਦਾ ਵੱਡਾ ਹੋਊਗਾ। ਐਡਾ ਵੱਡਾ ਤਾਂ ਮੈਨੂੰ ਲੱਗਦਾ ਆਪਣੇ ਤੋਂ ਬਾਅਦ ਬੁੱਧੀ ਹੋਣਗੇ, ਰਹੇ ਨਹੀਂ ਦਰਖਤ ਇਹੋ ਜਿਹੇ ਹੁਣ। ਇਹਦੇ ਤੇ ਜ਼ਿਆਦਾਤਰ ਬਹਿੰਦਾ ਹੁੰਦਾ ਸੀ ਹਰੀਅਲ, ਜਿਹੜਾ ਕਬੂਤਰ ਵਰਗਾ ਪੰਛੀ ਹੁੰਦਾ, ਬਹੁਤ ਸਾਰੇ ਬੰਦਿਆਂ ਨੂੰ ਤਾਂ ਉਹ ਵੀ ਨਹੀਂ ਪਤਾ ਹੋਣਾ, ਤੇ ਉਹ ਇਹਨਾਂ ਵਿੱਚ ਬਹਿੰਦਾ ਸੀ ਨਾ ਜਦੋਂ, ਤੇ ਵਿੱਚ ਹੀ ਲੁਕ ਜਾਂਦੇ ਪੱਤਿਆਂ ਦੇ, ਰੰਗ ਉਹਦਾ ਵੀ ਹਰਾ ਹੁੰਦਾ ਤਾਂ ਪਤਾ ਨਹੀਂ ਲੱਗਦਾ।
ਹਾਂਜੀ ਦੋਸਤੋ, ਪਿੰਡ ਅਸੀਂ ਆ ਗਏ ਸੀਗੇ shrimuktsarsahib ਤੋਂ, ਤੇ ਤੁਹਾਨੂੰ ਪਤਾ ਹੀ ਹੈ ਪਹਿਲਾਂ bathinda ਗਏ, ਫਿਰ shrimuktsarsahib ਗਏ। ਸਮਾਂ ਘੱਟ ਸੀ ਤੇ ਪਰ ਧੁੰਦ ਤੋਂ ਪਹਿਲਾਂ ਪਹਿਲਾਂ ਘਰੇ ਆ ਚੁੱਕੇ ਹਾਂ। ਤੇ ਅੱਜ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਆ ਵੀ ਕੱਲ੍ਹ ਨੂੰ ਨਾ ਇੱਕ ਆਪਾਂ video ਬਣਾ ਰਹੇ ਹਾਂ, ਬੜੀ ਵਧੀਆ video ਹੈ। ਜਿੰਨੇ ਵੀ ਬੱਚੇ ਜਿਹੜੇ ਪੜ੍ਹਦੇ ਆਪਣੇ ਕਿਸੇ ਵੀ ਬਾਹਰਲੇ ਮੁਲਕ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਿੱਥੇ ਪੜ੍ਹਦੇ ਆ, ਤੁਹਾਨੂੰ ਪਤਾ ਵੀ ਕ੍ਰਾਈਮ ਬਹੁਤ ਜ਼ਿਆਦਾ ਅੱਜ ਕੱਲ੍ਹ, ਬਹੁਤ ਜ਼ਿਆਦਾ। ਅਤੇ ਆਪਾਂ ਰੋਜ਼ ਮੰਦਭਾਗੀਆਂ ਘਟਨਾਵਾਂ ਸੁਣਦੇ ਵੀ ਹਾਂ, ਖਬਰਾਂ 'ਤੇ ਵੇਖਦੇ ਵੀ ਹਾਂ। ਅਤੇ ਇੱਕ ਅਜਿਹੀ ਘਟਨਾ ਹੋਈ ਸੀ ਕਾਫੀ ਸਮਾਂ ਪਹਿਲਾਂ, ਸਿਕਿਉਰਿਟੀ ਗਾਰਡ ਸੀ ਸਰਦਾਰ ਭਰਾ ਆਪਣਾ, ਅਤੇ ਕਾਲਿਆਂ ਵੱਲੋਂ ਮਤਲਬ ਗੋਲੀ ਮਾਰ ਦਿੱਤੀ ਗਈ ਸੀ ਉਹਦੀ ਪਿੱਠ 'ਤੇ। ਉਹ ਭੱਜਦਾ ਸੀ ਅਤੇ ਪਿੱਛੋਂ ਚਲਾਤੀ ਸੀ। ਉਹ ਨਿਊਜ਼ ਵੀ ਬਹੁਤ ਵਾਇਰਲ ਹੋਈ ਸੀ। ਅਤੇ ਉਹ ਕੀ ਕਾਰਨ ਬਣਿਆ ਸੀ ਉਹਦਾ, ਮਤਲਬ ਗੋਲੀ ਚਲਾਉਣ ਦਾ ਕੀ ਕਾਰਨ ਸੀ, ਉਹ ਕੀ ਕਰਨ ਆਏ ਸੀ ਉੱਥੇ ਕਾਲੇ। ਕੱਲ੍ਹ ਨੂੰ ਸਾਰੀ video ਪ੍ਰੋਪਰ ਬਣਾਵਾਂਗੇ। ਅਤੇ ਇੱਕ ਜਾਣਕਾਰੀ ਜ਼ਰੂਰ ਹੈ, ਇਹ ਜਿੰਨੇ ਵੀ ਆਪਣੇ ਸਟੂਡੈਂਟ ਪੜ੍ਹਦੇ ਆ ਜਾਂ ਕੋਈ ਗਾਰਡ ਦਾ ਕੰਮ ਕਰਦੇ ਖਾਸ ਤੌਰ 'ਤੇ, ਉਹ ਉਹ ਇਹ video ਨੂੰ ਜ਼ਰੂਰ ਦੇਖਣ, ਧਿਆਨ ਨਾਲ ਸੁਣਨ। ਚਲੋ ਐਂ ਆ ਵੀ ਮਜਬੂਰੀਆਂ ਬਣ ਜਾਂਦੀਆਂ, ਕੰਮ ਕਾਰ ਆਪਾਂ ਨੂੰ ਕਰਨੇ ਪੈਂਦੇ ਆ, ਪਰ ਸਭ ਤੋਂ ਪਹਿਲਾਂ ਸੇਫਟੀ ਹੈ। ਜੇ ਆਪਾਂ ਆਪ ਹੀ ਸੇਫ ਨਹੀਂ ਤਾਂ ਫਿਰ ਮਤਲਬ ਪਰਿਵਾਰ ਵੀ ਰੁੱਲ ਜਾਂਦਾ, ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਕੱਲ੍ਹ ਵਾਲੀ video ਤੁਸੀਂ ਧਿਆਨ ਨਾਲ ਦੇਖਣੀ ਹੈ ਅਤੇ ਧਿਆਨ ਨਾਲ ਸੁਣਨੀ ਹੈ, ਅਤੇ ਉਹਦੇ 'ਚ ਬਹੁਤ ਜ਼ਰੂਰੀ ਗੱਲਾਂ। ਇੱਕ ਤਾਂ ਤੁਹਾਨੂੰ ਆਪਾਂ ਦੱਸਾਂਗੇ ਵੀ ਕਾਰਨ ਕੀ ਬਣਿਆ ਸੀ ਉਦੋਂ, ਅਤੇ ਦੂਜੀ ਗੱਲ ਵੀ ਤੁਸੀਂ ਜਿਹੜੀ ਜੋਬ ਸਿਲੈਕਟ ਕਰਦੇ ਹੋ ਉਹਦਾ ਤਰੀਕਾ ਸਹੀ ਕੀ ਹੈ, ਕਿਹੜੀ ਕੰਪਨੀ ਦੀ ਜੋਬ ਤੁਹਾਨੂੰ ਚਾਹੀਦੀ ਹੈ। ਅਤੇ ਇੱਕ ਛੋਟੀ ਜਿਹੀ ਗਲਤੀ ਕਰਕੇ ਅੱਜ ਮਤਲਬ ਇਹ ਚੀਜ਼ ਹੋ ਗਈ ਸੀਗੀ। ਜੇ ਕੋਈ ਗਾਈਡ ਕਰਨ ਵਾਲਾ ਬੰਦਾ ਸਹੀ ਹੁੰਦਾ ਤਾਂ ਅੱਜ ਉਹ ਨੌਜਵਾਨ ਜਿਉਂਦਾ ਹੁੰਦਾ। ਤਾਂ ਕਰਕੇ ਤੁਸੀਂ video ਨੂੰ ਧਿਆਨ ਨਾਲ ਦੇਖਣਾ, ਜਿਹਦੇ ਬੱਚੇ ਪੜ੍ਹਦੇ ਉਹ ਵੀ ਧਿਆਨ ਨਾਲ। ਅਤੇ ਇੱਕ ਤਾਂ ਐਂ ਹੋ ਜਾਂਦਾ ਚਲੋ ਵੀ ਸਿਕਿਉਰਿਟੀ ਗਾਰਡ ਦੀ ਨੌਕਰੀ ਅਗਲਾ ਕਹਿੰਦਾ ਵੀ ਬੈਠ ਕੇ ਕਰਨ ਵਾਲੀ ਹੈ ਜਾਂ ਸੌਖੀ ਹੈ ਜਾਂ ਜਿਵੇਂ ਵੀ ਹੈ, ਪਰ ਕੰਮ ਤਾਂ ਕੋਈ ਵੀ ਸੌਖਾ ਨਹੀਂ ਹੁੰਦਾ। ਅਤੇ ਪਰ ਉਹਦੇ 'ਚ ਸੇਫਟੀ ਹੋਣੀ ਜ਼ਰੂਰੀ ਹੈ, ਭਾਵੇਂ ਆਪਾਂ ਕੋਈ ਕੰਮ ਹੀ ਕਰਦੇ ਹੋਗੇ, ਸਭ ਤੋਂ ਪਹਿਲਾਂ ਸੇਫਟੀ ਹੈ। ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਸੇਫਟੀ ਨੂੰ ਪਹਿਲ ਦਿੰਦੀਆਂ। ਕੱਲ੍ਹ ਨੂੰ ਆਪਾਂ ਉਹੀ ਰੀਅਲ ਘਟਨਾ ਬਾਰੇ ਗੱਲਬਾਤ ਕਰਾਂਗੇ ਸਾਰੀ, ਅਤੇ ਉਮੀਦ ਹੈ ਵੀ ਤੁਸੀਂ ਇਹ ਜਾਣਕਾਰੀ ਸਾਰੇ ਜਿੰਨੇ ਵੀ ਆਪਣੇ ਦੇਖਣ ਵਾਲੇ ਆ ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਉੱਥੇ ਪੜ੍ਹਦੇ ਆ, ਜੋਬ ਕਰਦੇ ਆ, ਬੱਚੇ ਪੜ੍ਹਦੇ ਆ, ਉਹਨਾਂ ਤੱਕ ਪਹੁੰਚਾਉਂਗੇ। ਅਤੇ ਬਾਕੀ ਪਿੰਡ ਪਹੁੰਚ ਗਏ ਸੀਗੇ, ਫਿਲਹਾਲ ਹੁਣ ਸੂਰਜ ਜਿਹੜਾ ਢਲਣ ਵਾਲਾ। ਬਾਕੀ ਹੁਣ ਕੁਝ ਦਿਨ ਪਿੰਡ ਹੈ, ਅਤੇ ਵੈਸੇ ਮੈਨੂੰ ਤਾਂ ਵਿਆਹ ਜੇ ਜ਼ਿਆਦਾਤਰ ਆਏ ਆ ਹੁਣ ਤਾਂ ਮਤਲਬ ਪੋਹ ਦੇ ਮਹੀਨੇ ਤੋਂ ਬਾਅਦ ਹੀ ਆਉਣ ਲੱਗੇ ਆ। ਅਤੇ ਹੁਣ ਵਿਆਹ ਬਹੁਤ ਹੈ, ਖਾਸ ਕਰ ਮੇਰੇ ਦੋਸਤਾਂ ਦੇ ਵਿਆਹ ਬਹੁਤ ਹੈ। ਬੜੇ ਵਧੀਆ ਵਧੀਆ ਤੁਹਾਨੂੰ ਵਿਆਹ ਦਿਖਾਵਾਂਗੇ, ਜਿੱਥੇ ਬਹੁਤ ਵਧੀਆ ਵਧੀਆ ਅਖਾੜੇ ਆ ਰਹੇ ਆ, ਨਜ਼ਾਰੇਦਾਰ ਵਿਆਹ। ਬਾਕੀ ਥੋੜ੍ਹੇ ਸਮੇਂ ਤੱਕ ਜਾਂਦੇ ਹਾਂ ਅੱਡੇ 'ਤੇ, ਨਾ ਮਨਪ੍ਰੀਤ ਘਰੇ ਹੈ, ਉਹ ਵੀ ਵਿਆਹ 'ਤੇ ਗਿਆ ਹੋਇਆ। ਤੁਹਾਨੂੰ ਪਤਾ ਵੀ ਹੁਣ ਤਾਂ ਵਿਆਹ ਹੀ ਚੱਲੀ ਜਾਂਦੇ ਆ। ਅਤੇ ਇੱਕ ਤਾਂ ਵਿਆਹ ਚੱਲੀ ਜਾਂਦੇ ਆ, ਇੱਕ ਥੋੜ੍ਹਾ ਜਿਹਾ ਮੌਸਮ ਦਾ ਵੀ ਆਏਂ ਆ ਵੀ ਕਦੇ ਮਤਲਬ ਇੱਕ ਦਿਨ ਗਰਮੀ ਹੋ ਗਈ, ਦੋ ਦਿਨ ਠੰਡ ਹੋ ਗਈ, ਫਿਰ ਤਿੰਨ ਚਾਰ ਦਿਨ ਗਰਮੀ ਹੋ ਗਈ। ਹੁਣ ਮੌਸਮ ਵੀ ਐਂ ਚੱਲੀ ਜਾਂਦਾ, ਮੌਸਮ ਦਾ ਕੋਈ ਹਿਸਾਬ ਕਿਤਾਬ ਨਹੀਂ। ਅਤੇ ਹੁਣ ਆਉਣ ਵਾਲੇ ਦਿਨਾਂ 'ਚ ਵੇਹਣੇ ਆ, ਜੇ ਹੁਣ ਐਂ ਗਰਮੀ ਇਸ ਮਹੀਨੇ ਦੇ ਵਿੱਚ ਆ ਤਾਂ ਤੁਸੀਂ ਵੇਖੋ ਵੀ ਜੂਨ ਜੁਲਾਈ 'ਚ ਕੀ ਹਾਲ ਹੋਊਗਾ। ਅਤੇ ਬਾਕੀ ਕਣਕਾਂ ਵੀ ਫੇਰ ਹੀ ਵਧੀਆ ਹੋਣਗੀਆਂ, ਠੰਡ ਪਵੇ, ਧੁੰਦਾਂ ਪੈਣ।
ਹੁਣ ਅੱਗਾਂ ਪਰਮਾਤਮਾ ਨੂੰ ਪਤਾ ਵੀ ਹੁਣ ਇਹ ਹੋ ਕੀ ਰਿਹਾ ਵੀ ਇਹਦਾ ਕਾਰਨ ਤਾਂ ਸਭ ਨੂੰ ਪਤਾ ਹੀ ਹੈ। ਖੈਰ ਹੁਣ ਆਏ ਆ ਵੀ ਚਲੋ ਡਿਵੈਲਪਮੈਂਟ ਹੋ ਰਹੀ ਹੈ, ਅਲੱਗ ਚੀਜ਼ ਹੈ, ਹੋਣੀ ਚਾਹੀਦੀ ਹੈ, ਪਰ ਐਂ ਵੀ ਜਿਹੜੇ ਦਰਖਤ ਆਪਾਂ ਪੱਟੇ ਆ ਉਹ ਤਾਂ ਲਾਉਣ ਦੀ ਕੋਸ਼ਿਸ਼ ਕਰੀਏ। ਉਹ ਲਾ ਵੀ ਦਿੰਦੇ ਆ, ਇਹੋ ਜਿਹੀ ਗੱਲ ਨਹੀਂ, ਪਰ ਉਹਨੂੰ ਸਾਂਭਦੇ ਨਹੀਂ, ਉਹਨੂੰ ਪਾਣੀ ਪਾਇਆ ਜਾਵੇ ਜਿੰਨੇ ਚਿਰ ਵੱਡੇ ਨਹੀਂ ਹੁੰਦੇ ਉਹ।